ਅਯੋਧਿਆ 'ਚ ਸ਼੍ਰੀ ਰਾਮ ਜੀ ਦਾ ਮੰਦਿਰ ਬਣਨ ਤੇ ਸਮਾਣਾ ਸ਼ਹਿਰ ਦੇ ਹਲਵਾਈ ਬਾਜ਼ਾਰ ਦੇ ਦੁਕਾਨਦਾਰਾਂ ਵੱਲੋਂ ਅੱਜ ਹਲਵੇ ਦੇ ਪ੍ਰਸਾਦ ਦਾ ਲੰਗਰ ਲਾਇਆ ਗਿਆ, ਜਿਸ ਦੇ ਵਿੱਚ ਇਸ ਇਲਾਕੇ ਦੁਕਾਨਦਾਰਾਂ ਵੱਲੋਂ ਇਹ ਸੇਵਾ ਕੀਤੀ ਗਈ। ਉਹਨਾਂ ਨੇ ਕਿਹਾ ਕਿ ਸਾਡੇ ਲਈ ਖੁਸ਼ੀ ਦੀ ਗੱਲ ਹੈ, ਸਨਾਤਨ ਧਰਮੀਆਂ ਦੇ ਲਈ ਭਗਵਾਨ ਸ਼੍ਰੀ ਰਾਮ ਦਾ ਮੰਦਿਰ ਸਾਢੇ ਪੰਜ ਸੌ ਸਾਲ ਬਾਅਦ ਬਣਿਆ ਹੈ, ਜਿਹੜਾ ਕਿ ਉਸ ਟਾਈਮ ਦੇ ਹਕੂਮਤਾਂ ਵੱਲੋਂ ਉਸ ਨੂੰ ਤਹਿਸ ਨਹਿਸ ਕੀਤਾ ਗਿਆ ਸੀ, ਲੇਕਿਨ ਸਾਡੀ ਸਰਕਾਰ ਵੱਲੋਂ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸ਼੍ਰੀ ਰਾਮ ਜੀ ਦੇ ਮੰਦਿਰ ਦਾ ਨਿਰਮਾਣ ਕਰਾਇਆ ਗਿਆ ਹੈ। ਇਸ ਨੂੰ ਅਸੀਂ ਜ਼ਿੰਦਗੀ ਭਰ ਨਹੀਂ ਭੁੱਲਾਂਗੇ। ਅਸੀਂ ਕਰਮਾਂ ਵਾਲੇ ਹਾਂ ਜਿਹੜੇ ਕਿ ਭਗਵਾਨ ਸ਼੍ਰੀ ਰਾਮ ਦੇ ਇਸ ਮੰਦਿਰ ਨੂੰ ਅਸੀਂ ਉਦਘਾਟਨ ਦੇ ਮੌਕੇ ਤੇ ਇਸ ਨੂੰ ਦੇਖਿਆ ਹੈ। ਇਸ ਖੁਸ਼ੀ ਦੇ ਵਿੱਚ ਇਹ ਜਿਹੜਾ ਹੈ ਲੰਗਰ ਲਾਇਆ ਗਿਆ ਹੈ।
ਜੀ, ਅਸੀਂ ਸਾਰੇ ਬਾਜ਼ਾਰ ਵਾਲਿਆਂ ਨੇ ਮਿਲ ਕੇ ਜੀ ਅ, ਭਗਵਾਨ ਰਾਮ ਦੇ ਮੰਦਿਰ ਬਣਨ ਦੀ ਖੁਸ਼ੀ ਦੇ ਵਿੱਚ ਸਾਰੇ ਬਾਜ਼ਾਰ ਨੇ ਮਿਲ ਕੇ ਲੰਗਰ ਲਗਾਇਆ ਜੀ। ਬਹੁਤ ਗਰਵ ਮਹਿਸੂਸ ਕਰ ਰਹੇ ਹਾਂ ਜੀ ਅਸੀਂ। ਅਸੀਂ ਆਪਣੇ ਹਿੰਦੂਤਵ ਹੋਣ ਤੇ ਪੂਰਾ ਸਾਨੂੰ ਮਾਣ ਹੈ ਜੀ। ਜਿੱਦਾਂ ਰਾਮ ਮੰਦਿਰ ਬਣਿਆ ਆਪਣਾ ਤੇ ਉਹਦੇ ਨਾਲ ਸਾਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਜੀ, ਸਾਰੇ ਬਾਜ਼ਾਰ ਨੂੰ, ਸਾਰੇ ਸਮਾਜ ਨੂੰ, ਸਾਡੇ ਨੂੰ।
ਅੱਜ ਆਪਣੇ ਰਾਮ ਅ, ਆਪਣੇ ਅਯੋਧਿਆ ਦੇ ਵਿੱਚ ਰਾਮ ਜੀ ਦੀ ਜੋ ਰਾਮ ਲਾਲਾ ਜੀ ਕੀ ਮੂਰਤੀ ਸਥਾਪਿਤ ਹੋਈ ਹੈ, ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ, ਉਹਦੀ ਖੁਸ਼ੀ ਦੇ ਵਿੱਚ ਕੱਲ੍ਹ ਤਾਂ ਸਾਰੇ ਲੰਗਰ ਲੱਗੇ ਸੀ, ਬਾਈ ਨੂੰ ਆਪਣੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ, ਪਰ ਅੱਜ ਅਸੀਂ ਕਹਿੰਦੇ ਵੀ ਅੱਜ ਵੀ ਆਪਾਂ ਰਾਮ ਭਗਤ ਸਾਰੇ ਇਕੱਠੇ ਹੋ ਕੇ ਇਸ ਲੰਗਰ ਨੂੰ ਲਾਈਏ ਤੇ ਲੋਕਾਂ ਨੂੰ ਇਸ ਪ੍ਰਸਾਦ ਦਾ ਦੇ ਰੂਪ ਦੇ ਵਿੱਚ ਦਈਏ ਤੇ ਲੋਕ ਸਾਰੇ ਰਾਮ ਜੀ ਦੇ ਇਸ ਪ੍ਰਸਾਦ ਨੂੰ ਗ੍ਰਹਿਣ ਕਰਨਗੇ ਅਤੇ ਅਸੀਂ ਸਾਰੇ ਹੀ ਇੱਕ ਵਾਰੀ ਫੇਰ ਕਹਿੰਦੇ ਹਾਂ, ਜੈ ਸ੍ਰੀ ਰਾਮ।
ਅ, ਪ੍ਰਧਾਨ ਜੀ, ਪੰਜ ਸੌ ਸਾਲ ਤੋਂ ਇਹ ਸੰਘਰਸ਼ ਚੱਲ ਰਿਹਾ ਸੀਗਾ ਤੇ ਰਾਮ ਮੰਦਿਰ ਆਪਾਂ ਸਾਰਿਆਂ ਦੀ ਸਾਰਿਆਂ ਨੇ ਮਿਲ ਕੇ, ਸਾਰੇ ਭਾਰਤੀਆਂ ਨੇ ਮਿਲ ਕੇ ਬਣਾਇਆ ਹੈ ਤੇ ਸਾਰਿਆਂ ਨੂੰ ਇਹਦੀਆਂ ਸ਼ੁਭਕਾਮਨਾਵਾਂ। ਸਾਡੇ ਮਨ ਤੋਂ ਬਹੁਤ ਖੁਸ਼ੀ ਹੈ ਸਾਨੂੰ ਇਸ ਗੱਲ ਦੀ।
ਆਸ਼ੂ ਬੁਲਾ ਕੇ ਨਹੀਂ ਦੁਕਾਨ ਤੋਂ ਆਸ਼ੂ ਨੂੰ।
ਬੋਲ ਜੈਕਾਰਾ ਵੀਰ ਬਜਰੰਗੀ।
राम जी, जय श्री राम। अयोध्या में श्री राम का जो उनके मंदिर बनाया, उसकी खुशी में सब भक्तजन अ, लंगर लगा रहे हैं जी आज और पूरा बाजार हर्षोल्लास के साथ पूरा बढ़िया मना रहे हैं त्योहार।
कौन से बाजार के द्वारा लगाया है?
हलवाई बाजार, हलवाई बाजार में।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।